ਤਾਂ ਤੁਹਾਨੂੰ ਪਹਿਲੀ ਵਾਰ ਦਿਖਾਵਾਂਗੇ ਕਿਵੇਂ ਪਾਣੀ ਦੇ ਵਹਾਅ ਨੂੰ ਰੋਕਿਆ ਜਾਂਦਾ ਹੈ, ਕਿਵੇਂ ਪਾਣੀ ਦਾ ਵਹਾਅ ਵੱਧ ਜਾਵੇ ਤਾਂ ਪਾਣੀ ਅੱਗੇ ਵੱਲ ਨੂੰ ਭੇਜਿਆ ਜਾਂਦਾ। ਅਸੀਂ ਇਸ ਵੇਲੇ ਹਰੀਕੇ ਹੈਡਵਰਕਸ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਤੇ ਸਤਲੁਜ ਦਰਿਆ ਦਾ ਮਿਲਨ ਹੁੰਦਾ ਹੈ। ਬਿਆਸ ਦਰਿਆ ਦਾ ਪਤਨ ਸਤਲੁਜ ਦਰਿਆ ਦੇ ਵਿੱਚ ਹੁੰਦਾ ਹੈ ਔਰ ਕਿਉਂਕਿ ਹਿਮਾਚਲ ਦੇ ਵਿੱਚ ਬਰਸਾਤਾਂ ਹੋਣ ਕਾਰਨ ਪੌਂਗ ਡੈਮ ਦਾ ਪਾਣੀ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਛੱਡਿਆ ਜਾ ਰਿਹਾ ਹੈ ਔਰ ਇਸੇ ਕਰਕੇ ਪੰਜਾਬ ਦੇ ਵਿੱਚ ਵੀ ਬਿਆਸ ਦਰਿਆ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਵਧਿਆ ਹੈ। ਜਦੋਂ ਹਰੀਕੇ ਹੈਡਵਰਕਸ ਦੇ ਵਿੱਚ ਇਹ ਪਾਣੀ ਪਹੁੰਚ ਜਾਂਦਾ ਹੈ ਤਾਂ ਹੁਣ ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਔਰ ਲਗਾਤਾਰ ਇੱਥੇ ਇੱਕ ਲੱਖ ਬਾਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਰੋਜ਼ਾਨਾ ਅੱਗੇ ਵੱਲ ਨੂੰ ਡਾਊਨਸਟ੍ਰੀਮ ਕੀਤਾ ਜਾ ਰਿਹਾ ਹੈ। ਇੱਕ ਪਾਸੇ ਤਾਂ ਤੁਸੀਂ ਮੇਰੇ ਇਸ ਪਾਸੇ ਤੁਸੀਂ ਦੇਖੋਗੇ ਜਿਹੜੇ ਤੁਹਾਨੂੰ ਉਹ ਚੀਜ਼ਾਂ, ਇਹ ਦੋ ਤੁਹਾਨੂੰ ਗੇਟ ਨਜ਼ਰ ਆ ਰਹੇ ਨੇ, ਇਹ ਗੇਟ ਨਹਿਰਾਂ ਦੇ ਨੇ ਔਰ ਇਸ ਪਾਸੇ ਜੋ ਇਸ ਪਾਸੇ ਤੁਸੀਂ ਹੁਣ ਦੇਖੋਗੇ ਕਿ ਇਹ ਗੇਟ ਕਿਵੇਂ ਖੁੱਲਦਾ ਹੈ। ਸਤਲੁਜ ਦਰਿਆ ਦੇ ਕੋਲ ਹਰੀਕੇ ਹੈਡਵਰਕਸ ਦੇ ਇੱਥੇ ਇਕੱਤੀ ਗੇਟ ਨੇ ਇਸ ਤਰ੍ਹਾਂ ਦੇ ਔਰ ਉਹਨਾਂ ਦੇ ਵਿੱਚੋਂ ਇੱਕ ਗੇਟ ਜਿਹੜਾ ਤੁਹਾਨੂੰ ਆਪਾਂ ਚੱਕਦੇ ਹੋਏ ਦਿਖਾ ਰਹੇ ਹਾਂ। ਇਹ ਗੇਟ ਕਿਉਂਕਿ ਪਿੱਛੋਂ ਪਾਣੀ ਲਗਾਤਾਰ ਦਾ ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੈ ਔਰ ਹੁਣ ਇਹ ਪਾਣੀ ਅੱਗੇ ਵੱਲ ਨੂੰ ਛੱਡਣਾ ਹੈ, ਯਾਨੀ ਕਿ ਸਤਲੁਜ ਦਰਿਆ ਦੇ ਵਿੱਚ ਹਰੀਕੇ ਤੋਂ ਅੱਗੇ ਜਾਏਗਾ ਪਾਣੀ, ਫਿਰੋਜ਼ਪੁਰ ਵੱਲ ਨੂੰ, ਪਾਕਿਸਤਾਨ ਵੱਲ ਨੂੰ ਜਾਏਗਾ। ਔਰ ਇੱਥੋਂ ਇੱਕ ਗੇਟ ਨੇ ਹੁਣੇ ਪਾਣੀ ਰੋਕਿਆ ਹੋਇਆ ਸੀਗਾ, ਪਾਣੀ ਦਾ ਵਹਾਅ ਵੱਧ ਗਿਆ ਤਾਂ ਇਹ ਗੇਟ ਜਿਹੜਾ ਉੱਪਰ ਨੂੰ ਚੱਕਣਾ ਪੈ ਰਿਹਾ। ਉੱਨੀ ਫੁੱਟ ਤੱਕ ਇਹ ਗੇਟ ਜਿਹੜੇ ਨੇ ਉੱਪਰ ਜਾ ਸਕਦੇ ਨੇ। ਫਿਲਹਾਲ ਇੱਥੇ ਦੋ ਫੁੱਟ ਤੱਕ ਇਹ ਗੇਟ ਖੋਲੇ ਜਾਣਗੇ। ਦੋ ਤੋਂ ਤਿੰਨ ਫੁੱਟ ਦੇ ਵਿੱਚ ਵਿੱਚ ਹੀ ਇਸ ਇਹਦੇ ਵਿੱਚੋਂ ਬਹੁਤ ਸਾਰਾ ਪਾਣੀ ਜਿਹੜਾ ਹੈ ਉਹ ਕੱਢਿਆ ਜਾਏਗਾ। ਤਾਂ ਖੁਸ਼ਵੰਤ ਜੀ, ਸੁਖਵੰਤ ਜੀ, ਇੱਥੇ ਹਰੀਕੇ ਹੈਡਵਰਕਸ ਦੇ ਹੈਡ ਰੈਗੂਲੇਸ਼ਨ ਸੁਖਵੰਤ ਜੀ ਸਾਡੇ ਨਾਲ ਨੇ। ਸੁਖਵੰਤ ਜੀ, ਕਿਸ ਤਰ੍ਹਾਂ ਇਹ ਪਾਣੀ ਦਾ ਕੀ ਰੂਟੀਨ ਹੈ ਜੀ ਇੱਥੇ ਹੁਣ ਇਹ ਗੇਟ ਚੱਕੇ ਜਾ ਰਹੇ ਨੇ?
ਹਾਂ, ਗੇਟ ਜਿਵੇਂ ਪਾਣੀ ਸਾਡੇ ਕੋਲ ਵੱਧਦਾ, ਉਹਦੇ ਨਾਲ ਨਾਲ ਹੀ ਸਾਨੂੰ ਗੇਟ ਚੱਕਣੇ ਪੈਂਦੇ ਆ ਜੀ। ਤੇ ਹੁਣ ਜਿਵੇਂ ਪਾਣੀ ਸਾਡੇ ਕੋਲ ਫਲੋ ਵਧਿਆ ਸੀ, ਇਹਦਾ ਕਾਰਨ ਸਾਨੂੰ ਗੇਟ ਚੱਕਣੇ ਪਏ।
ਇਹ ਹੁਣ ਚੱਕ ਦਿੱਤਾ ਹੈ ਦੋ ਕੁ ਫੁੱਟ ਗੇਟ?
ਹਾਂਜੀ, ਹੁਣ ਦੋ ਫੁੱਟ ਦੇ ਕਰੀਬ ਗੇਟ ਜਿਹੜਾ ਚੱਕਿਆ ਗਿਆ।
ਤਾਂ ਇਹ ਤੁਸੀਂ ਦੇਖੋ ਦੋ ਕੁ ਫੁੱਟ ਜਿਹੜਾ ਪਾਣੀ ਹੈ, ਸੁਖਵੰਤ ਜੀ ਨੇ ਸਾਨੂੰ ਦੱਸਿਆ ਇੱਥੋਂ ਦੀ ਇਹ ਪਾਣੀ ਆ ਰਿਹਾ। ਹੁਣ ਤੁਸੀਂ ਦੇਖੋਗੇ ਪਾਣੀ ਦਾ ਬਹਾਵ ਉਧਰਲੇ ਪਾਸੇ ਬਹੁਤ ਜ਼ਿਆਦਾ ਤੇਜ਼ ਹੋ ਗਿਆ।
ਔਰ ਇਸ ਪਾਸੇ ਨੂੰ ਹੁਣ ਮਨੀਸ਼ ਆਪਾਂ ਇੱਧਰ ਦਿਖਾਈਏ, ਇਸ ਪਾਸੇ ਨੂੰ ਹੁਣ ਪਾਣੀ ਡਾਊਨ ਸਟ੍ਰੀਮ ਕੀਤਾ ਜਾ ਰਿਹਾ, ਯਾਨੀ ਕਿ ਇਧਰੋਂ ਦੀ ਹੁਣ ਅੱਗੇ ਵੱਲ ਨੂੰ ਵੱਧ ਰਿਹਾ। ਇਸ ਪਾਸਿਓਂ ਪਾਣੀ ਪਿਛਲੇ ਪਾਸੋਂ ਆ ਰਿਹਾ ਸੀਗਾ, ਜਿਵੇਂ ਗੇਟ ਖੋਲੇ ਤਾਂ ਇਹ ਪਾਣੀ ਲਗਾਤਾਰ ਹੁਣ ਅੱਗੇ ਵੱਲ ਨੂੰ ਵੱਧ ਰਿਹਾ ਹੈ। ਫਿਲਹਾਲ ਇਹ ਸਤਲੁਜ ਦਰਿਆ ਹੈ, ਇੱਥੋਂ ਦੀ ਪਾਣੀ ਅੱਗੇ ਤਰਨਤਾਰਨ, ਪੱਟੀ, ਫਿਰੋਜ਼ਪੁਰ ਵਾਲੇ ਇਲਾਕਿਆਂ ਦੇ ਵੱਲ ਜਾ ਰਿਹਾ ਹੈ। ਤਾਂ ਇਹ ਦੇਖੋ ਤੁਸੀਂ, ਜਿਹੜਾ ਪਾਣੀ ਉਧਰੋਂ ਛੱਡਿਆ ਜਾ ਰਿਹਾ ਹੈ ਤਾਂ ਇਸ ਤਰ੍ਹਾਂ ਐਡੀ ਸਪੀਡ ਦੇ ਨਾਲ ਪਾਣੀ ਹੁਣ ਅੱਗੇ ਵੱਲ ਨੂੰ ਵੱਧ ਰਿਹਾ ਔਰ ਪੂਰੀ ਤਰ੍ਹਾਂ ਦਰਿਆ ਜਿਹੜੇ ਨੇ ਉਹ ਪਾਣੀ ਪਾਣੀ ਇਸ ਵੇਲੇ ਹੋਏ ਪਏ ਨੇ। ਆਮ ਤੌਰ ਤੇ ਆਮ ਦਿਨਾਂ ਦੇ ਵਿੱਚ ਤਾਂ ਪੰਜਾਬ ਦੇ ਦਰਿਆਵਾਂ 'ਚ ਇੰਨਾ ਪਾਣੀ ਨਹੀਂ ਦੇਖਣ ਨੂੰ ਮਿਲਦਾ, ਪਰ ਜਦੋਂ ਮੌਨਸੂਨ ਆਇਆ ਇਸ ਵਾਰ ਵੀ ਜਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਹੜ੍ਹਾਂ ਵਾਲੀ ਸਥਿਤੀ ਬਣੀ ਤਾਂ ਇੰਨਾ ਪਾਣੀ ਜਿਹੜਾ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਫਿਲਹਾਲ ਹਰੀਕੇ ਹੈਡਵਰਕਸ ਵੱਲੋਂ ਲੋ ਫਲੱਡ ਸਿਚੁਏਸ਼ਨ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਇੱਧਰੋਂ ਦੀ ਜਿਹੜਾ ਪਾਣੀ ਹੁਣ ਅੱਗੇ ਵੱਲ ਨੂੰ ਜਾ ਰਿਹਾ ਹੈ ਉਹ ਕਈ ਜ਼ਮੀਨਾਂ ਤੇ ਮਾਰ ਮਾਰ ਰਿਹਾ ਹੈ। ਰਾਹਤ ਦੀ ਗੱਲ ਇੰਨੀ ਹੈ ਕਿ ਸਤਲੁਜ ਦਰਿਆ ਦਾ ਕੋਈ ਵੀ ਬੰਨ ਇਸ ਵੇਲੇ ਤੱਕ ਨਹੀਂ ਟੁੱਟਿਆ, ਜਦੋਂ ਤੱਕ ਆਪਾਂ ਤੁਹਾਨੂੰ ਇਹ ਰਿਪੋਰਟ ਦੇ ਰਹੇ ਹਾਂ। ਬਿਆਸ ਦਰਿਆ ਦਾ ਆਰਜੀ ਬੰਨ ਜ਼ਰੂਰ ਸੁਲਤਾਨਪੁਰ ਲੋਧੀ ਦੇ ਕੋਲ ਟੁੱਟਿਆ ਸੀਗਾ। ਇਸ ਇਹ ਲੋਕੇਸ਼ਨ ਤੋਂ ਬਿਆਸ ਦਰਿਆ ਦਾ ਮਿਲਣ ਹੁੰਦਾ। ਇਹਦੇ ਤੋਂ ਪਿੱਛੇ ਸਤਲੁਜ ਸੁਲਤਾਨਪੁਰ ਲੋਧੀ ਦੇ ਵਿੱਚ ਬਿਆਸ ਦਰਿਆ ਦਾ ਆਰਜੀ ਬੰਨ ਟੁੱਟਣ ਕਾਰਨ ਬਹੁਤ ਸਾਰੇ ਪਿੰਡਾਂ ਨੂੰ ਹੜ੍ਹਾਂ ਦੀ ਮਾਰ ਝੇਲਣੀ ਪੈ ਰਹੀ ਹੈ। ਇੱਥੇ ਪਾਣੀ ਆਂਦਾ, ਇੱਥੋਂ ਪਾਣੀ ਦੋ ਨਹਿਰਾਂ ਦੇ ਵਿੱਚ ਪੈਂਦਾ। ਬਾਈ ਹਜ਼ਾਰ ਕਿਊਸਿਕ ਦੀਆਂ ਦੋ ਵੱਡੀਆਂ ਨਹਿਰਾਂ ਨੇ, ਬਾਈ ਹਜ਼ਾਰ ਕਿਊਸਿਕ ਪਾਣੀ ਦਾ ਉੱਥੇ ਛੱਡ ਦਿੱਤਾ ਜਾਂਦਾ ਹੈ। ਇੱਕ ਲੱਖ ਬਾਰਾਂ ਹਜ਼ਾਰ ਕਿਊਸਿਕ ਪਾਣੀ ਆ ਰਿਹਾ ਹੈ, ਬਾਕੀ ਨੱਬੇ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਇਸ ਵੱਲ ਨੂੰ ਡਾਊਨ ਸਟ੍ਰੀਮ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਕੀਤਾ ਜਾ ਰਿਹਾ ਹੈ, ਕਿਉਂਕਿ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਹੈ। ਔਰ ਅਰਦਾਸ ਆਪਾਂ ਇਹੀ ਕਰਦੇ ਹਾਂ ਕਿ ਜਿਹੜਾ ਪਾਣੀ ਅੱਗੇ ਵੱਲ ਨੂੰ ਹੁਣ ਵੱਧ ਰਿਹਾ, ਇਹ ਪੰਜਾਬ ਦੇ ਕਿਸੇ ਹੋਰ ਇਲਾਕੇ ਦਾ ਜਾਂ ਕਿਸੇ ਵੀ ਇਲਾਕੇ ਦਾ ਨੁਕਸਾਨ ਜਿਹੜਾ ਉਹ ਨਾ ਕਰੇ। ਤਾਂ ਅਸੀਂ ਕੋਸ਼ਿਸ਼ ਕੀਤੀ ਹਰੀਕੇ ਹੈਡਵਰਕਸ ਤੋਂ ਖੜੇ ਹੋ ਕੇ ਤੁਹਾਨੂੰ ਸਮਝਾਉਣ ਦੀ ਕਿ ਕਿਵੇਂ ਪਾਣੀ ਰੋਕਿਆ ਜਾਂਦਾ ਹੈ, ਜਦੋਂ ਪਾਣੀ ਦਾ ਬਹਾਵ ਤੇਜ਼ ਹੋਵੇ ਤਾਂ ਕਿਵੇਂ ਪਾਣੀ ਅੱਗੇ। ਤਾਂ ਇਹ ਤੁਹਾਨੂੰ ਪਹਿਲੀ ਵਾਰ ਦਿਖਾਵਾਂਗੇ ਕਿਵੇਂ ਪਾਣੀ ਦੇ ਬਹਾਅ ਨੂੰ ਰੋਕਿਆ ਜਾਂਦਾ ਹੈ, ਕਿਵੇਂ ਪਾਣੀ ਦਾ ਬਹਾਅ ਵੱਧ ਜਾਵੇ ਤਾਂ ਪਾਣੀ ਅੱਗੇ ਵੱਲ ਨੂੰ ਭੇਜਿਆ ਜਾਂਦਾ। ਅਸੀਂ ਇਸ ਵੇਲੇ ਹਰੀਕੇ ਹੈਡਵਰਕਸ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬਿਆਸ ਤੇ ਸਤਲੁਜ ਦਰਿਆ ਦਾ ਮਿਲਨ ਹੁੰਦਾ, ਬਿਆਸ ਦਰਿਆ ਦਾ ਪਤਨ ਸਤਲੁਜ ਦਰਿਆ ਦੇ ਵਿੱਚ ਹੁੰਦਾ ਹੈ। ਔਰ ਕਿਉਂਕਿ ਹਿਮਾਚਲ ਦੇ ਵਿੱਚ ਬਰਸਾਤਾਂ ਹੋਣ ਕਾਰਨ ਪੌਂਗ ਡੈਮ ਦਾ ਪਾਣੀ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਛੱਡਿਆ ਜਾ ਰਿਹਾ ਹੈ ਔਰ ਇਸੇ ਕਰਕੇ ਪੰਜਾਬ ਦੇ ਵਿੱਚ ਵੀ ਬਿਆਸ ਦਰਿਆ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਵਧਿਆ ਹੈ। ਜਦੋਂ ਹਰੀਕੇ ਹੈਡਵਰਕਸ ਦੇ ਵਿੱਚ ਇਹ ਪਾਣੀ ਪਹੁੰਚ ਜਾਂਦਾ ਹੈ ਤਾਂ ਹੁਣ ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਔਰ ਲਗਾਤਾਰ ਇੱਥੇ ਇੱਕ ਲੱਖ ਬਾਰਾਂ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਰੋਜ਼ਾਨਾ ਅੱਗੇ ਵੱਲ ਨੂੰ ਡਾਊਨ ਸਟ੍ਰੀਮ ਕੀਤਾ ਜਾ ਰਿਹਾ ਹੈ। ਇੱਕ ਪਾਸੇ ਤਾਂ ਤੁਸੀਂ ਮੇਰੇ ਇਸ ਪਾਸੇ ਤੁਸੀਂ ਦੇਖੋਗੇ ਜਿਹੜੀ ਤੁਹਾਨੂੰ ਉਹ ਚੀਜ਼ਾਂ, ਇਹ ਦੋ ਤੁਹਾਨੂੰ ਗੇਟ ਨਜ਼ਰ ਆ ਰਹੇ ਨੇ, ਇਹ ਗੇਟ ਨਹਿਰਾਂ ਦੇ ਨੇ। ਔਰ ਇਸ ਪਾਸੇ ਜੋ ਇਸ ਪਾਸੇ ਤੁਸੀਂ ਹੁਣ ਦੇਖੋਗੇ ਕਿ ਇਹ ਗੇਟ ਕਿਵੇਂ ਖੁੱਲਦਾ ਹੈ। ਸਤਲੁਜ ਦਰਿਆ ਦੇ ਕੋਲ ਹਰੀਕੇ ਹੈਡਵਰਕਸ ਦੇ ਇੱਥੇ ਇਕੱਤੀ ਗੇਟ ਨੇ ਇਸ ਤਰ੍ਹਾਂ ਦੇ, ਔਰ ਉਹਨਾਂ ਦੇ ਵਿੱਚੋਂ ਇੱਕ ਗੇਟ ਜਿਹੜਾ ਤੁਹਾਨੂੰ ਆਪਾਂ ਚੱਕਦੇ ਹੋਏ ਦਿਖਾ ਰਹੇ ਹਾਂ। ਇਹ ਗੇਟ ਕਿਉਂਕਿ ਪਿੱਛੋਂ ਪਾਣੀ ਲਗਾਤਾਰ ਦਾ ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੈ ਔਰ ਹੁਣ ਇਹ ਪਾਣੀ ਅੱਗੇ ਵੱਲ ਨੂੰ ਛੱਡਣਾ ਹੈ, ਯਾਨੀ ਕਿ ਸਤਲੁਜ ਦਰਿਆ ਦੇ ਵਿੱਚ ਹਰੀਕੇ ਤੋਂ ਅੱਗੇ ਜਾਏਗਾ ਪਾਣੀ, ਫਿਰੋਜ਼ਪੁਰ ਵੱਲ ਨੂੰ, ਪਾਕਿਸਤਾਨ ਵੱਲ ਨੂੰ ਜਾਏਗਾ। ਔਰ ਇੱਥੋਂ ਇੱਕ ਗੇਟ ਨੇ ਹੁਣੇ ਪਾਣੀ ਰੋਕਿਆ ਹੋਇਆ ਸੀਗਾ, ਪਾਣੀ ਦਾ ਬਹਾਵ ਵੱਧ ਗਿਆ ਤਾਂ ਇਹ ਗੇਟ ਜਿਹੜਾ ਉੱਪਰ ਨੂੰ ਚੱਕਣਾ ਪੈ ਰਿਹਾ। ਉੱਨੀ ਫੁੱਟ ਤੱਕ ਇਹ ਗੇਟ ਜਿਹੜੇ ਨੇ ਉੱਪਰ ਜਾ ਸਕਦੇ ਨੇ। ਫਿਲਹਾਲ ਇੱਥੇ ਦੋ ਫੁੱਟ ਤੱਕ ਇਹ ਗੇਟ ਖੋਲੇ ਜਾਣਗੇ। ਦੋ ਤੋਂ ਤਿੰਨ ਫੁੱਟ ਦੇ ਵਿੱਚ ਵਿੱਚ ਹੀ ਇਸ ਇਹਦੇ ਵਿੱਚੋਂ ਬਹੁਤ ਸਾਰਾ ਪਾਣੀ ਜਿਹੜਾ ਹੈ ਉਹ ਕੱਢਿਆ ਜਾਏਗਾ। ਤਾਂ ਖੁਸ਼ਵੰਤ ਜੀ, ਸੁਖਵੰਤ ਜੀ, ਇੱਥੇ ਹਰੀਕੇ ਹੈਡਵਰਕਸ ਦੇ ਹੈਡ ਰੈਗੂਲੇਸ਼ਨ ਸੁਖਵੰਤ ਜੀ ਸਾਡੇ ਨਾਲ ਨੇ। ਸੁਖਵੰਤ ਜੀ, ਕਿਸ ਤਰ੍ਹਾਂ ਇਹ ਪਾਣੀ ਦਾ ਕੀ ਰੂਟੀਨ ਹੈ ਜੀ? ਇੱਥੇ ਹੁਣ ਇਹ ਗੇਟ ਚੱਕੇ ਜਾ ਰਹੇ ਨੇ?
ਹਾਂ, ਗੇਟ ਜਿਵੇਂ ਪਾਣੀ ਸਾਡੇ ਕੋਲ ਵੱਧਦਾ, ਉਹਦੇ ਨਾਲ ਨਾਲ ਹੀ ਸਾਨੂੰ ਗੇਟ ਚੱਕਣੇ ਪੈਂਦੇ ਆ ਜੀ। ਤੇ ਹੁਣ ਜਿਵੇਂ ਪਾਣੀ ਸਾਡੇ ਕੋਲ ਫਲੋ ਵਧਿਆ ਸੀ, ਇਹਦਾ ਕਾਰਨ ਸਾਨੂੰ ਗੇਟ ਚੱਕਣੇ ਪਏ।
ਇਹ ਹੁਣ ਚੱਕ ਦਿੱਤਾ ਹੈ ਦੋ ਕੁ ਫੁੱਟ ਗੇਟ?
ਹਾਂਜੀ, ਹੁਣ ਦੋ ਫੁੱਟ ਦੇ ਕਰੀਬ ਗੇਟ ਜਿਹੜਾ ਚੱਕਿਆ ਗਿਆ।
ਤਾਂ ਇਹ ਤੁਸੀਂ ਦੇਖੋ ਦੋ ਕੁ ਫੁੱਟ ਜਿਹੜਾ ਪਾਣੀ ਹੈ, ਸੁਖਵੰਤ ਜੀ ਨੇ ਸਾਨੂੰ ਦੱਸਿਆ ਇੱਥੋਂ ਦੀ ਇਹ ਪਾਣੀ ਆ ਰਿਹਾ। ਹੁਣ ਤੁਸੀਂ ਦੇਖੋਗੇ ਪਾਣੀ ਦਾ ਬਹਾਵ ਉਧਰਲੇ ਪਾਸੇ ਬਹੁਤ ਜ਼ਿਆਦਾ ਤੇਜ਼ ਹੋ ਗਿਆ। ਔਰ ਇਸ ਪਾਸੇ ਨੂੰ ਹੁਣ ਮਨੀਸ਼ ਆਪਾਂ ਇੱਧਰ ਦਿਖਾਈਏ, ਇਸ ਪਾਸੇ ਨੂੰ ਹੁਣ ਪਾਣੀ ਡਾਊਨਸਟ੍ਰੀਮ ਕੀਤਾ ਜਾ ਰਿਹਾ, ਯਾਨੀ ਕਿ ਇੱਧਰੋਂ ਦੀ ਹੁਣ ਅੱਗੇ ਵੱਲ ਨੂੰ ਵੱਧ ਰਿਹਾ। ਇਸ ਪਾਸਿਓਂ ਪਾਣੀ ਪਿਛਲੇ ਪਾਸੋਂ ਆ ਰਿਹਾ ਸੀਗਾ, ਜਿਵੇਂ ਗੇਟ ਖੋਲੇ ਤਾਂ ਇਹ ਪਾਣੀ ਲਗਾਤਾਰ ਹੁਣ ਅੱਗੇ ਵੱਲ ਨੂੰ ਵੱਧ ਰਿਹਾ ਹੈ। ਫਿਲਹਾਲ ਇਹ ਸਤਲੁਜ ਦਰਿਆ ਹੈ, ਇੱਥੋਂ ਦੀ ਪਾਣੀ ਅੱਗੇ ਤਰਨਤਾਰਨ, ਪੱਟੀ, ਫਿਰੋਜ਼ਪੁਰ ਵਾਲੇ ਇਲਾਕਿਆਂ ਦੇ ਵੱਲ ਜਾ ਰਿਹਾ ਹੈ। ਤਾਂ ਇਹ ਦੇਖੋ ਤੁਸੀਂ ਜਿਹੜਾ ਪਾਣੀ ਉਧਰੋਂ ਛੱਡਿਆ ਜਾ ਰਿਹਾ ਹੈ ਤਾਂ ਇਸ ਤਰ੍ਹਾਂ ਐਡੀ ਸਪੀਡ ਦੇ ਨਾਲ ਪਾਣੀ ਹੁਣ ਅੱਗੇ ਵੱਲ ਨੂੰ ਵੱਧ ਰਿਹਾ ਔਰ ਪੂਰੀ ਤਰ੍ਹਾਂ ਦਰਿਆ ਜਿਹੜੇ ਨੇ ਉਹ ਪਾਣੀ ਪਾਣੀ ਇਸ ਵੇਲੇ ਹੋਏ ਪਏ ਨੇ। ਆਮ ਤੌਰ ਤੇ ਆਮ ਦਿਨਾਂ ਦੇ ਵਿੱਚ ਤਾਂ ਪੰਜਾਬ ਦੇ ਦਰਿਆਵਾਂ 'ਚ ਇੰਨਾ ਪਾਣੀ ਨਹੀਂ ਦੇਖਣ ਨੂੰ ਮਿਲਦਾ, ਪਰ ਜਦੋਂ ਮੌਨਸੂਨ ਆਇਆ ਇਸ ਵਾਰ ਵੀ ਜਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਹੜ੍ਹਾਂ ਵਾਲੀ ਸਥਿਤੀ ਬਣੀ ਤਾਂ ਇੰਨਾ ਪਾਣੀ ਜਿਹੜਾ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਫਿਲਹਾਲ ਹਰੀਕੇ ਹੈਡਵਰਕਸ ਵੱਲੋਂ ਲੋ ਫਲੱਡ ਸਿਚੁਏਸ਼ਨ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਇੱਧਰੋਂ ਦੀ ਜਿਹੜਾ ਪਾਣੀ ਹੁਣ ਅੱਗੇ ਵੱਲ ਨੂੰ ਜਾ ਰਿਹਾ ਹੈ ਉਹ ਕਈ ਜ਼ਮੀਨਾਂ ਤੇ ਮਾਰ ਮਾਰ ਰਿਹਾ ਹੈ। ਰਾਹਤ ਦੀ ਗੱਲ ਇੰਨੀ ਹੈ ਕਿ ਸਤਲੁਜ ਦਰਿਆ ਦਾ ਕੋਈ ਵੀ ਬੰਨ ਇਸ ਵੇਲੇ ਤੱਕ ਨਹੀਂ ਟੁੱਟਿਆ, ਜਦੋਂ ਤੱਕ ਆਪਾਂ ਤੁਹਾਨੂੰ ਇਹ ਰਿਪੋਰਟ ਦੇ ਰਹੇ ਹਾਂ। ਬਿਆਸ ਦਰਿਆ ਦਾ ਆਰਜੀ ਬੰਨ ਜ਼ਰੂਰ ਸੁਲਤਾਨਪੁਰ ਲੋਧੀ ਦੇ ਕੋਲ ਟੁੱਟਿਆ ਸੀਗਾ। ਇਹ ਇਹ ਲੋਕੇਸ਼ਨ ਤੋਂ ਬਿਆਸ ਦਰਿਆ ਦਾ ਮਿਲਣ ਹੁੰਦਾ। ਇਹਦੇ ਤੋਂ ਪਿੱਛੇ ਸਤਲੁਜ ਸੁਲਤਾਨਪੁਰ ਲੋਧੀ ਦੇ ਵਿੱਚ ਬਿਆਸ ਦਰਿਆ ਦਾ ਆਰਜੀ ਬੰਨ ਟੁੱਟਣ ਕਾਰਨ ਬਹੁਤ ਸਾਰੇ ਪਿੰਡਾਂ ਨੂੰ ਹੜ੍ਹਾਂ ਦੀ ਮਾਰ ਝੇਲਣੀ ਪੈ ਰਹੀ ਹੈ। ਇੱਥੇ ਪਾਣੀ ਆਂਦਾ, ਇੱਥੋਂ ਪਾਣੀ ਦੋ ਨਹਿਰਾਂ ਦੇ ਵਿੱਚ ਪੈਂਦਾ। ਬਾਈ ਹਜ਼ਾਰ ਕਿਊਸਿਕ ਦੀਆਂ ਦੋ ਵੱਡੀਆਂ ਨਹਿਰਾਂ ਨੇ, ਬਾਈ ਹਜ਼ਾਰ ਕਿਊਸਿਕ ਪਾਣੀ ਦਾ ਉੱਥੇ ਛੱਡ ਦਿੱਤਾ ਜਾਂਦਾ ਹੈ। ਇੱਕ ਲੱਖ ਬਾਰਾਂ ਹਜ਼ਾਰ ਕਿਊਸਿਕ ਪਾਣੀ ਆ ਰਿਹਾ ਹੈ। ਬਾਕੀ ਨੱਬੇ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਇਸ ਵੱਲ ਨੂੰ ਡਾਊਨਸਟ੍ਰੀਮ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਕੀਤਾ ਜਾ ਰਿਹਾ ਹੈ, ਕਿਉਂਕਿ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਹੈ। ਔਰ ਅਰਦਾਸ ਆਪਾਂ ਇਹੀ ਕਰਦੇ ਹਾਂ ਕਿ ਇਹ ਜਿਹੜਾ ਪਾਣੀ ਅੱਗੇ ਵੱਲ ਨੂੰ ਹੁਣ ਵੱਧ ਰਿਹਾ, ਇਹ ਪੰਜਾਬ ਦੇ ਕਿਸੇ ਹੋਰ ਇਲਾਕੇ ਦਾ ਜਾਂ ਕਿਸੇ ਵੀ ਇਲਾਕੇ ਦਾ ਨੁਕਸਾਨ ਜਿਹੜਾ ਉਹ ਨਾ ਕਰੇ। ਤਾਂ ਅਸੀਂ ਕੋਸ਼ਿਸ਼ ਕੀਤੀ ਹਰੀਕੇ ਹੈਡਵਰਕਸ ਤੋਂ ਖੜੇ ਹੋ ਕੇ ਤੁਹਾਨੂੰ ਸਮਝਾਉਣ ਦੀ ਕਿ ਕਿਵੇਂ ਪਾਣੀ ਰੋਕਿਆ ਜਾਂਦਾ ਹੈ, ਜਦੋਂ ਪਾਣੀ ਦਾ ਬਹਾਵ ਤੇਜ਼ ਹੋਵੇ ਤਾਂ ਕਿਵੇਂ ਪਾਣੀ ਅੱਗੇ ਵੱਲ ਨੂੰ ਛੱਡਿਆ ਜਾਂਦਾ। ਕੈਮਰਾਮੈਨ ਮਨੀਸ਼ ਦੇ ਨਾਲ ਰਮਾਂਸ਼ੂ ਗਾਬਾ, DainikSavera ਟੀਵੀ, ਹਰੀਕੇ ਹੈਡਵਰਕਸ।